ਇੱਕ ਤਾਂ ਹੁੰਦਾ ਮੰਦ ਬੁੱਧੀ, ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਪਤਾ ਹੀ ਨਹੀਂ ਕੀ ਕਹਿ ਦਿੰਦਾ, ਪਤਾ ਹੀ ਨਹੀਂ ਕਿਹਨੂੰ ਕੀ ਕਹਿ ਜੇ। ਸਾਰੇ ਆਪਸ 'ਚ ਹੀ ਲੱਗੇ ਪਏ ਨੇ, ਕਾਂਗਰਸੀ ਆਪਸ 'ਚ ਲੜੀ ਜਾਂਦੇ ਨੇ, ਬੀਜੇਪੀ ਵਾਲੇ ਆਪਸ 'ਚ ਲੜੀ ਜਾਂਦੇ ਨੇ। ਤੁਸੀਂ ਇਹ ਦੇਖ ਲਓ, 2 ਸਾਲਾਂ 'ਚ ਇਹਨਾਂ ਦਾ ਆਹ ਹਾਲ ਹੋ ਗਿਆ। ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰਨ ਲੱਗ ਜਾਣਗੇ ਜਾਂ ਰੋੜੇ ਮਾਰਨ ਲੱਗ ਜਾਣਗੇ। ਤਾਂ ਇਹਨਾਂ ਲੀਡਰਾਂ ਦੇ ਜਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲੀਡਰੀ ਤੋਂ ਬਿਨਾਂ, ਕਿਉਂਕਿ ਸਿੱਖਿਆ ਤਾਂ ਕੁਝ ਹੈ ਨਹੀਂ। ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ। ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ, ਹੁਣ ਦੱਸੋ ਦੇਖੀਏ ਕਰੀਏ। ਸੱਚ ਬੋਲਣਾ, ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੈ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ, ਕਿਉਂਕਿ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਝੂਠ ਬੋਲਣ ਨੂੰ ਯਾਦ ਰੱਖਣਾ ਪੈਂਦਾ ਸੁਖਬੀਰ ਵਰਗਿਆਂ ਨੂੰ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ, ਐਤਕੀ ਕੀ ਕਹੀਏ। ਉਹ ਚਲੋ ਉਹ ਤਾਂ ਵਿਚਾਰੇ ਨੂੰ ਚਲੋ ਉਹਦੀ ਕੀ ਗੱਲ ਕਰਨੀ ਹੈ, ਚਲੋ ਜਿਹਾ ਜਿਹਾ ਹੈਗਾ ਵਿੱਚ ਹੁਣ ਕੀ ਕਰੀਏ। ਇੱਕ ਤਾਂ ਹੁੰਦਾ ਮੰਦ ਬੁੱਧੀ, ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਪਤਾ ਹੀ ਨਹੀਂ ਕੀ ਕਹਿ ਦਿੰਦਾ, ਪਤਾ ਹੀ ਨਹੀਂ ਕਿਹਨੂੰ ਕੀ ਕਹਿ ਜੇ। ਸਾਰੇ ਆਪਸ 'ਚ ਹੀ ਲੱਗੇ ਪਏ ਨੇ, ਕਾਂਗਰਸੀ ਆਪਸ 'ਚ ਲੜੀ ਜਾਂਦੇ ਨੇ, ਬੀਜੇਪੀ ਵਾਲੇ ਆਪਸ 'ਚ ਲੜੀ ਜਾਂਦੇ ਨੇ। ਤੁਸੀਂ ਇਹ ਦੇਖ ਲਓ, 2 ਸਾਲਾਂ 'ਚ ਇਹਨਾਂ ਦਾ ਆਹ ਹਾਲ ਹੋ ਗਿਆ। ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰਨ ਲੱਗ ਜਾਣਗੇ ਜਾਂ ਰੋੜੇ ਮਾਰਨ ਲੱਗ ਜਾਣਗੇ। ਤਾਂ ਇਹਨਾਂ ਦੀ ਹਾਲਤ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਏ, ਇਹਨਾਂ ਨੂੰ ਇਹ ਗੱਲ ਦਾ ਡਰ ਹੈ, ਇਹ ਗੱਲ ਦਾ ਚਿੰਤਾ ਹੈ, ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ, ਮੁੱਖ ਮੰਤਰੀਆਂ ਤੇ ਐਮਐਲਏ ਵਾਲੀਆਂ ਕੁਰਸੀਆਂ, ਚੇਅਰਮੈਨ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਆਹੀ ਡਰ ਆ ਬਸ ਇਹਨਾਂ ਨੂੰ। ਕੀ ਗੱਲ ਬਈ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਇਹਨਾਂ ਨੇ ਠੇਕਾ ਲਿਆ, ਇਹਨਾਂ ਨੇ ਰਜਿਸਟਰੀਆਂ ਕਰਾਈਆਂ, ਹੁਣ ਤੱਕ ਇਹਨਾਂ ਨੇ 70 ਸਾਲ ਹੋ ਗਏ, ਕੀਤਾ ਕੀ ਹੈ ਇਹਨਾਂ ਨੇ? ਅੱਛਾ ਇੱਕ ਹੋਰ ਹੈ, ਆਪਾਂ ਤਾਂ ਛੋਟੇ ਛੋਟੇ ਘਰਾਂ ਚੋਂ ਆਏ ਹਾਂ, ਇੱਕ ਕੰਮ ਨਹੀਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤੀਜਾ ਕਰ ਲਾਂਗੇ। ਇਹਨਾਂ ਲੀਡਰਾਂ ਦੇ ਜਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲੀਡਰੀ ਤੋਂ ਬਿਨਾਂ, ਕਿਉਂਕਿ ਸਿੱਖਿਆ ਤਾਂ ਕੁਝ ਹੈ ਨਹੀਂ। ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ। ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ, ਹੁਣ ਦੱਸੋ ਦੇਖੀਏ ਕਰੀਏ। ਸੋ ਇਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ। ਉਹ ਟਰੱਕ, ਉਹ ਇੱਕ ਜੀਪ ਤੇ ਛਤਰੀ ਜਿਹੀ ਲਵਾ ਲਈ ਸੀ ਉਹਨੇ, ਉਹ ਜਦੋਂ ਆਪਦੀ ਕਿਹੜੀ ਪੰਜਾਬ ਬਚਾਓ ਯਾਤਰਾ, ਉਹ ਮੈਂ ਕਿਹਾ ਬਚਾਉਣਾ ਕੀ ਤੋਂ, ਤੁਹਾਡੇ ਤੋਂ ਬਚਾ ਕੇ ਹਟਿਆ ਹੋਣੀ ਅਜੇ। ਆਪਦੇ ਵਾਸਤੇ ਛਤਰੀ ਲਵਾ ਲਈ, ਜਿਹੜੇ ਮੂਹਰੇ ਵਲੰਟੀਅਰ ਸੀ ਉਹ ਧੁੱਪੇ। ਅੱਛਾ ਤੁਹਾਨੂੰ ਜ਼ਿਆਦਾ ਧੁੱਪ ਲੱਗਦੀ ਹੈ, ਫਿਰ ਦੋ ਦਿਨਾਂ 'ਚ ਗਰਮੀ ਲੱਗ ਵੀ ਗਈ ਸੀ 2 ਦਿਨਾਂ 'ਚ ਹੀ। ਸੋ ਇਸ ਕਰਕੇ ਇਹਨਾਂ ਦਾ ਇਹ ਹਾਲ ਹੈ, ਮਿਹਨਤ 'ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ, ਸੱਚਾਈ ਤੇ ਇਮਾਨਦਾਰੀ 'ਚ ਵੀ ਨਹੀਂ ਖੜ ਸਕਦੇ।